ਇੱਕ ਸਿੱਕੇ ਦਾ ਦੂਸਰਾ ਪਹਿਲੂ ਇਹ ਵੀ ਹੈਗਾ ਕਿ ਇਹਨਾਂ ਅੱਛੇ ਮੁਲਾਜ਼ਮੀਨਾਂ ਨੂੰ ਬਹੁਤ ਵੱਡੀਆਂ ਮੁਸ਼ਕਲਾਂ ਦਾ ਵੀ ਸਾਹਮਣਾ ਪੇਸ਼। ਪੰਜਾਬ ਪੁਲਿਸ ਦੇ ਵਿੱਚ 50 ਸਾਲ ਉਮਰ ਟੱਪ ਚੁੱਕੇ ਲਗਭਗ 80% ਅਬਵ ਲੋਕਾਂ ਦੇ ਵਿੱਚ ਐਸੇ ਮੁਲਾਜ਼ਮੀਨ ਹੈਗੇ ਆ ਜਿਨ੍ਹਾਂ ਨੂੰ ਦਿਲ ਦੇ ਰੋਗ ਨੇ, ਜਿਨ੍ਹਾਂ ਨੂੰ ਮਾਈਗ੍ਰੇਨ ਹੈ, ਡਿਪਰੈਸ਼ਨ ਹੈ। ਟ੍ਰੈਫਿਕ ਦੇ ਵਿੱਚ ਡਿਊਟੀ ਕਰਦੇ ਆ, ਟ੍ਰੈਫਿਕ ਨੂੰ ਸਹੀ ਸੁਚਾਰੂ ਢੰਗ ਨਾਲ ਚਲਾਉਣ ਦੇ ਲਈ ਡਿਊਟੀ ਕਰਦੇ ਆ, ਉਹਨਾਂ ਨੂੰ ਸਾਹ ਦੇ ਰੋਗਾਂ ਦੇ ਨਾਲ ਵੀ ਬੜੇ ਵੱਡੇ ਲੈਵਲ ਤੇ ਗ੍ਰਸਤ ਹੋਣਾ ਪੈ ਰਿਹਾ। ਪੰਜਾਬ ਪੁਲਿਸ ਇੱਕ ਐਸੀ ਫੋਰਸ ਜਿਹੜੀ ਹਰ ਵੇਲੇ ਸਮਾਜ ਦੇ ਨੈਗੇਟਿਵ ਕਮੈਂਟਸ ਔਰ ਬਹੁਤ ਵੱਡੀਆਂ ਐਡਵਰਸਿਟੀਜ਼, ਭਾਂਤ ਭਾਂਤ ਦੇ ਲੋਕਾਂ ਦੇ ਵਿਚਾਰ, ਨੈਗੇਟਿਵ ਰਿਮਾਰਕਸ ਨੂੰ ਆਪਣੇ ਦਿਲੋਂ ਜ਼ਿਹਨ ਦੇ ਉੱਤੇ, ਰੂਹ ਦੇ ਉੱਤੇ ਸਹਿਣ ਕਰਦੀ ਹੈ। ਸਾਡੇ ਸਮਾਜ ਦੇ ਲੋਕਾਂ ਦਾ ਵੀ ਬਹੁਤ ਵੱਡਾ ਇੱਕ ਫਰਜ਼ ਬਣਦਾ ਆ ਕਿ ਪੰਜਾਬ ਪੁਲਿਸ ਦੀ ਸ਼ਾਨ ਵਧਾਉਣ ਦੇ ਵਿੱਚ ਵੀ ਅਸੀਂ ਚੰਗੀ ਸੋਚ ਰੱਖੀਏ, ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਸਹਾਇਤਾ ਕਰੀਏ, ਉਹਨਾਂ ਨੂੰ ਬਣਦਾ ਮਾਣ ਸਤਿਕਾਰ ਦਈਏ, ਉਹਨਾਂ ਦੇ ਨਾਲ ਸ਼ਾਨਾ ਬਸ਼ਾਨਾ, ਮੋਢੇ ਦੇ ਨਾਲ ਮੋਢਾ ਲਾ ਕੇ ਚੱਲੀਏ। अरमां तमाम उम्र के सीने में हैं दफन, हम जो चलते फिरते लोग मज़ारों से कम नहीं। ਦੋਸਤੋ, ਮੇਰੀ ਅੱਜ ਦੀ ਗੱਲਬਾਤ ਦਾ ਮੌਜ਼ੂ ਸਾਡੇ ਭਾਰਤ ਦੀ ਪ੍ਰਮੁੱਖ ਫੋਰਸ ਔਰ ਸਾਡੀ ਫਰਸਟ ਲਾਈਨ ਆਫ ਡਿਫੈਂਸ ਯਾਨੀ ਕਿ ਪੰਜਾਬ ਪੁਲਿਸ ਉੱਪਰ ਹੈ। ਉਹ ਪੰਜਾਬ ਪੁਲਿਸ ਬਹੁਤ ਸਾਰੀਆਂ ਕੁਦਰਤੀ ਕਰੋਪੀਆਂ, ਬਿਮਾਰੀਆਂ ਜਿਵੇਂ ਕਿ ਕਰੋਨਾ ਵੇਲੇ ਵੀ ਸਾਡੇ ਸੂਬਾ ਵਾਸੀਆਂ ਦੀ ਰੱਖਿਆ ਔਰ ਸੁਰੱਖਿਆ ਕੀਤੀ। ਉਹ ਪੰਜਾਬ ਪੁਲਿਸ ਜਿਹੜੀ 24/7 ਸਾਡੀ ਸੇਵਾ ਦੇ ਵਿੱਚ ਤਤਪਰ ਰਹਿੰਦੀ ਹੈ। ਹਨੇਰੀ ਹੋਵੇ, ਝੱਖੜ ਹੋਵੇ, ਮੀਂਹ ਹੋਵੇ, ਬਰਸਾਤ ਹੋਵੇ, ਧੁੱਪ ਹੋਵੇ, 18-18 ਘੰਟੇ ਦੀ ਲੰਮੀ ਡਿਊਟੀ ਸਰ ਅੰਜਾਮ ਦਿੰਦੀ ਹੈ। ਉਹ ਪੰਜਾਬ ਪੁਲਿਸ ਜਿਹਦਾ ਇੱਕ ਪਾਸਾ ਇਹ ਤੇ ਦੱਸਦਾ ਕਿ ਬੜੀ ਰੋਅਬਦਾਰ ਆ, ਬੜੀ ਮੌਜਦਾਰ ਆ ਔਰ ਬੜੀ ਸਖਤ ਸੁਭਾਅ ਵਾਲੀ ਫੋਰਸ ਹੈ, ਪਰ ਉਹਦਾ ਦੂਜਾ ਪਹਿਲੂ, ਇੱਕ ਸਿੱਕੇ ਦਾ ਦੂਸਰਾ ਪਹਿਲੂ ਇਹ ਵੀ ਹੈਗਾ ਕਿ ਇਹਨਾਂ ਅੱਛੇ ਮੁਲਾਜ਼ਮੀਨਾਂ ਨੂੰ ਬਹੁਤ ਵੱਡੀਆਂ ਮੁਸ਼ਕਲਾਂ ਦਾ ਵੀ ਸਾਹਮਣਾ ਪੇਸ਼ ਹੈ। ਪੰਜਾਬ ਪੁਲਿਸ ਦੇ ਵਿੱਚ 50 ਸਾਲ ਉਮਰ ਟੱਪ ਚੁੱਕੇ ਲਗਭਗ 80% ਅਬਵ ਲੋਕਾਂ ਦੇ ਵਿੱਚ ਐਸੇ ਮੁਲਾਜ਼ਮੀਨ ਹੈਗੇ ਆ ਜਿਨ੍ਹਾਂ ਨੂੰ ਦਿਲ ਦੇ ਰੋਗ ਨੇ, ਜਿਨ੍ਹਾਂ ਨੂੰ ਮਾਈਗ੍ਰੇਨ ਹੈ, ਜਿਨ੍ਹਾਂ ਨੂੰ ਡਿਪਰੈਸ਼ਨ ਹੈ, ਜਿਨ੍ਹਾਂ ਨੂੰ ਬਹੁਤ ਵੱਡੀਆਂ ਹੱਡੀਆਂ ਦੇ ਰੋਗ ਹੈਗੇ ਆ, ਇੱਥੋਂ ਤੱਕ ਕਿ ਕਾਲਾ ਪੀਲੀਆ ਔਰ HIV ਵਰਗੇ ਭਿਆਨਕ ਰੋਗਾਂ ਦੇ ਨਾਲ ਵੀ ਪੰਜਾਬ ਪੁਲਿਸ ਦੇ ਮੁਲਾਜ਼ਮੀਨ ਗ੍ਰਸਤ ਹੈਗੇ ਆ। ਔਰ ਜਿਹੜੇ ਮੁਲਾਜ਼ਮੀਨ ਲੰਮੇ ਸਮੇਂ ਦੇ ਵਿੱਚ ਟ੍ਰੈਫਿਕ ਦੇ ਵਿੱਚ ਡਿਊਟੀ ਕਰਦੇ ਆ, ਟ੍ਰੈਫਿਕ ਨੂੰ ਸਹੀ ਸੁਚਾਰੂ ਢੰਗ ਨਾਲ ਚਲਾਉਣ ਦੇ ਲਈ ਡਿਊਟੀ ਕਰਦੇ ਆ, ਉਹਨਾਂ ਨੂੰ ਸਾਹ ਦੇ ਰੋਗਾਂ ਦੇ ਨਾਲ ਵੀ ਬੜੇ ਵੱਡੇ ਲੈਵਲ ਤੇ ਗ੍ਰਸਤ ਹੋਣਾ ਪੈ ਰਿਹਾ। ਪੰਜਾਬ ਪੁਲਿਸ ਇੱਕ ਐਸੀ ਫੋਰਸ ਜਿਹੜੀ ਹਰ ਵੇਲੇ ਸਮਾਜ ਦੇ ਨੈਗੇਟਿਵ ਕਮੈਂਟਸ ਔਰ ਬਹੁਤ ਵੱਡੀਆਂ ਐਡਵਰਸਿਟੀਜ਼, ਭਾਂਤ ਭਾਂਤ ਦੇ ਲੋਕਾਂ ਦੇ ਵਿਚਾਰ, ਮਾੜੀ ਸ਼ਬਦਾਵਲੀ, ਮਾੜੇ ਕਮੈਂਟਸ, ਨੈਗੇਟਿਵ ਰਿਮਾਰਕਸ ਨੂੰ ਆਪਣੇ ਦਿਲੋਂ ਜ਼ਿਹਨ ਦੇ ਉੱਤੇ, ਰੂਹ ਦੇ ਉੱਤੇ ਸਹਿਣ ਕਰਦੀ ਹੈ। ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਸਾਡੇ ਸਮਾਜ ਦੇ ਵਿੱਚੋਂ ਨਿਕਲੇ, ਸਾਡੇ ਪਰਿਵਾਰਾਂ ਦੇ ਵਿੱਚੋਂ ਨਿਕਲੇ ਹੀ ਜੀ ਹੈ ਔਰ ਸਾਡੇ ਵੀ ਜੇ ਅਸੀਂ ਪੰਜਾਬ ਪੁਲਿਸ ਦੇ ਉੱਤੇ ਬਹੁਤ ਵੱਡੀ ਇਨਸਾਫ ਦੀ ਤਵੱਕੋ ਰੱਖਦੇ ਹਾਂ, ਇਹ ਆਸ ਰੱਖਦੇ ਹਾਂ ਕਿ 5 ਮਿੰਟਾਂ 'ਚ ਪਹੁੰਚ ਜਾਵੇ, ਗਰੀਬ ਮਜ਼ਲੂਮ ਨੂੰ ਇਨਸਾਫ ਦੇਵੇ, ਉੱਥੇ ਹੀ ਸਾਡੇ ਸਮਾਜ ਦੇ ਲੋਕਾਂ ਦਾ ਵੀ ਬਹੁਤ ਵੱਡਾ ਇੱਕ ਫਰਜ਼ ਬਣਦਾ ਆ ਕਿ ਪੰਜਾਬ ਪੁਲਿਸ ਦੀ ਸ਼ਾਨ ਵਧਾਉਣ ਦੇ ਵਿੱਚ ਵੀ ਅਸੀਂ ਚੰਗੀ ਸੋਚ ਰੱਖੀਏ, ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਸਹਾਇਤਾ ਕਰੀਏ, ਉਹਨਾਂ ਨੂੰ ਬਣਦਾ ਮਾਣ ਸਤਿਕਾਰ ਦਈਏ, ਉਹਨਾਂ ਦੇ ਨਾਲ ਸ਼ਾਨਾ ਬਸ਼ਾਨਾ ਮੋਢੇ ਦੇ ਨਾਲ ਮੋਢਾ ਲਾ ਕੇ ਚੱਲੀਏ। ਔਰ ਤੁਸੀਂ ਇਹ ਵੀ ਦੇਖ ਲਓ ਕਿ ਪੰਜਾਬ ਪੁਲਿਸ ਦੇ ਪੂਰੇ ਸਿਸਟਮ ਦੇ ਵਿੱਚ ਬਹੁਤ ਵੱਡੀਆਂ ਇੱਦਾਂ ਦੀਆਂ ਘਾਟਾਂ ਨੇ। ਬਹੁਤ ਸਾਰੇ ਇੱਦਾਂ ਦੇ ਮਹਿਕਮੇ ਹੁੰਦੇ ਆ, ਅਕਸਰ ਹੀ ਤਕਰੀਬਨ ਸਾਰੇ ਪੰਜਾਬ ਪੁਲਿਸ ਨੂੰ ਛੱਡ ਕੇ ਜਾਂ ਫੋਰਸ ਨੂੰ ਛੱਡ ਕੇ, ਜਿਨ੍ਹਾਂ ਦੀ ਡਿਊਟੀ 8 ਘੰਟੇ 10 ਘੰਟੇ ਹੁੰਦੀ ਹੈ। ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਡਿਊਟੀ PPR act ਦੇ ਮੁਤਾਬਕ ਵੀ 12 ਤੋਂ 18 ਘੰਟੇ ਡਿਊਟੀ ਹੁੰਦੀ ਹੈ। ਕੋਈ ਦਿਨ ਨਹੀਂ, ਕੋਈ ਵਾਰ ਨਹੀਂ, ਕੋਈ ਛੁੱਟੀ ਨਹੀਂ। ਪਹਿਲੀ ਗੋਲੀ ਆਪਣੀ ਹਿੱਕ ਤੇ ਖਾਣ ਵਾਲੇ ਪੰਜਾਬ ਪੁਲਿਸ ਦੇ ਚੰਗੇ ਮੁਲਾਜ਼ਮ ਹੁੰਦੇ ਆ। ਪੰਜਾਬ ਪੁਲਿਸ ਹਰ ਵੇਲੇ ਲੋਕਾਂ ਦੀ ਸੇਵਾ ਦੇ ਵਿੱਚ ਤਤਪਰ ਰਹਿੰਦੀ ਹੈ। ਪਰ ਪੰਜਾਬ ਪੁਲਿਸ ਦੇ ਅੰਦਰ ਇੱਦਾਂ ਦੇ ਬਹੁਤ ਸਾਰੇ ਸਾਈਕੋਲੋਜੀਕਲ ਫੈਕਟਰਸ, ਉਹਨਾਂ ਦੇ ਸੁਭਾਅ ਦੇ ਵਿੱਚ ਚਿੜਚਿੜਾਪਨ, ਉਹਨਾਂ ਦੀ ਸਿਹਤ ਦੇ ਵਿੱਚ ਦਿਨ ਬ ਦਿਨ ਗਿਰਾਵਟ, ਉਹਨਾਂ ਦੀ ਕੋਈ ਫਿਜ਼ੀਕਲ ਇਵੈਲੂਏਸ਼ਨ ਨਾ ਹੋਣਾ, ਫਿਜ਼ੀਕਲ ਸਕਰੀਨਿੰਗ ਨਾ ਹੋਣਾ, ਉਹਨਾਂ ਦਾ ਹਰ ਵੇਲੇ ਡਿਸਟਰਬ ਰਹਿਣਾ, ਨਫਰੀ ਦੇ ਵਿੱਚ ਘਾਟ ਰਹਿਣਾ, ਨੀਂਦ ਪੂਰੀ ਨਾ ਹੋਣੀ, ਜਾ ਕੇ 3 ਵਜੇ ਸੌਣਾ ਤੇ 5 ਵਜੇ ਫੇਰ ਉੱਠ ਜਾਣਾ, ਡਿਊਟੀ ਦੇ ਉੱਤੇ ਜਾਣਾ, ਇਹ ਸਾਰੀਆਂ ਮੁਸ਼ਕਲਾਂ ਜਿਹੜੀਆਂ ਘੱਟ ਨਫਰੀ ਦੇ ਕਾਰਨ ਉਹਨਾਂ ਨੂੰ ਦਰਪੇਸ਼ ਆ। ਹੋਰ ਮਹਿਕਮਿਆਂ ਦੇ ਵਿੱਚ ਬਹੁਤ ਵੱਡੀਆਂ ਤਨਖਾਹਾਂ ਹੀ ਹੁੰਦੀਆਂ, ਮੋਨਿਟਰੀ ਫੈਕਟਰਸ ਵੀ ਬੜੇ ਵੱਡੇ ਕਾਊਂਟ ਕਰਦੇ ਆ। ਅਕਸਰ ਲੋਕ ਕਹਿ ਦਿੰਦੇ ਆ ਪੰਜਾਬ ਪੁਲਿਸ ਕਰਪਸ਼ਨ ਤੋਂ ਬਗੈਰ ਕੰਮ ਨਹੀਂ ਕਰਦੀ। ਜੇ ਪੰਜਾਬ ਪੁਲਿਸ ਕੋਲ ਰਿਸੋਰਸਸ ਦੀ ਘਾਟ ਹੋਊਗੀ, ਜੇ ਪੰਜਾਬ ਪੁਲਿਸ ਦਾ ਸਟਰਕਚਰ ਹੀ ਇੱਕ ਇਸ ਤਰ੍ਹਾਂ ਦਾ ਬਣਿਆ ਹੋਊਗਾ ਹਾਇਰਾਰਕੀ ਦੇ ਵਿੱਚ ਕਿ ਉਹਨਾਂ ਕੋਲ ਬਹੁਤ ਵੱਡੀਆਂ ਬੁਨਿਆਦੀ ਸਹੂਲਤਾਂ ਦੀ ਘਾਟ ਹੋਊਗੀ, ਅੱਛੇ ਵਹੀਕਲਸ ਦੀ ਘਾਟ ਹੋਊਗੀ, ਸਟੇਸ਼ਨਰੀ ਦੀ ਘਾਟ ਹੋਊਗੀ, ਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਆ ਫਿਰ ਉਹ ਇੱਦਾਂ ਦੀ ਸੋਚ ਤੋਂ ਕਿਵੇਂ ਬਚ ਸਕਣਗੇ? ਸੋ ਇਸ ਕਰਕੇ ਸਾਡੇ ਸਮਾਜ ਦੇ ਲੋਕਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ ਕਿ ਪੰਜਾਬ ਪੁਲਿਸ ਦਾ ਮਾਣ ਸਤਿਕਾਰ ਕਰਨ। ਜੇ ਗਰਮੀ ਆ ਤੇ ਪੰਜਾਬ ਪੁਲਿਸ ਦਾ ਮੁਲਾਜ਼ਮ ਚੌਂਕ ਤੇ ਖੜ੍ਹਾ ਆਪ ਜੀ ਦੇ ਲਈ ਸੇਵਾ ਸੁਰੱਖਿਆ ਕਰ ਰਿਹਾ, ਨੌਕਰੀ ਕਰ ਰਿਹਾ, ਆਪ ਜੀ ਦੀ ਟ੍ਰੈਫਿਕ ਨੂੰ ਅੱਛੀ ਤਰ੍ਹਾਂ ਨਾਲ ਸੁਚਾਰੂ ਢੰਗ ਨਾਲ ਚਲਾ ਰਿਹਾ, ਤੇ ਜੇ ਅਸੀਂ ਇਹਨੂੰ ਪਾਣੀ ਦਾ ਪਿਆਲਾ ਪਿਆ ਦਾਂਗੇ, ਪਾਣੀ ਦੀ ਬੋਤਲ ਲੈ ਦਾਂਗੇ, ਜੇ ਉਹ ਪੀਏ ਨਾ ਪੀਏ ਆਪਣੀ ਰਿਸਪੈਕਟ ਫੀਲ ਕਰੇਗਾ, ਆਪਣੇ ਆਪ ਨੂੰ ਐਲੀਵੇਟਡ ਫੀਲ ਕਰੇਗਾ ਤੇ ਸਮਾਜ ਪ੍ਰਤੀ ਉਹ ਵੀ ਚੰਗਾ ਨਜ਼ਰੀਆ ਰੱਖੂਗਾ, ਆਮ ਲੋਕਾਂ ਨੂੰ ਘੱਟ ਚਿੜਚਿੜੇਪਨ ਦੇ ਨਾਲ ਦੇਖੂਗਾ। ਜੇ ਸਰਦੀ ਹੈ ਤੇ ਚਾਹ ਕੌਫੀ ਵੀ ਜੇ ਕਿਸੇ ਮੁਲਾਜ਼ਮ ਨੂੰ ਪੁੱਛ ਲਿਆ ਜਾਵੇ ਤੇ ਕਿੰਨੀ ਅੱਛੀ ਗੱਲ ਸਾਡੇ ਸਮਾਜ ਦੇ ਵਿੱਚ ਉਦਾਹਰਣ ਪੈਦਾ ਹੋਊਗੀ। ਔਰ ਸਾਰੇ ਸਟਰਕਚਰ ਦੇ ਵਿੱਚ ਉਹਨਾਂ ਦੇ ਮੋਨਿਟਰੀ ਫੈਕਟਰਸ ਜਿਹੜੇ ਆ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਣਾ ਚਾਹੀਦਾ, ਹਿਊਮਨ ਵੈਲਿਊਜ਼ ਨੂੰ ਧਿਆਨ ਦੇ ਵਿੱਚ ਰੱਖਣਾ ਚਾਹੀਦਾ, ਸਮਾਜ ਦੇ ਵਿੱਚ ਬਣਦੀ ਰਿਸਪੈਕਟ ਉਹਨਾਂ ਨੂੰ ਦੇਣੀ ਚਾਹੀਦੀ ਆ। ਅਫਸਰਾਨਾਂ ਨੂੰ ਵੀ ਓਨਾ ਕੁ ਦਬਾਅ ਉਹਨਾਂ ਉੱਤੇ ਦੇਣਾ ਚਾਹੀਦਾ ਜਿੰਨੇ ਕੁ ਦਬਾਅ ਦੇ ਨਾਲ ਜਿਹੜੇ ਛੋਟੇ ਲੈਵਲ ਦੇ ਮੁਲਾਜ਼ਮੀਨ ਉਹ ਸਹਿਣ ਕਰ ਸਕਣ ਔਰ ਅੱਛੀ ਡਿਊਟੀ ਕਰ ਸਕਣ, ਉਹ ਐਫੀਸ਼ੀਐਂਟ ਡਿਊਟੀ ਕਰ ਸਕਣ।
ਸੋ ਇਹ ਸਾਰੀ ਗੱਲ ਕਹਿੰਦਾ ਹੋਇਆ ਮੈਂ ਅੰਤ ਦੇ ਵਿੱਚ ਤੇ ਇਹ ਜ਼ਰੂਰ ਕਹੂੰਗਾ ਕਿ ਪੰਜਾਬ ਪੁਲਿਸ ਦਾ ਸਤਿਕਾਰ ਕਰੋ, ਚੌਂਕਾਂ ਦੇ ਵਿੱਚ ਖੜੇ ਮੁਲਾਜ਼ਮਾਂ ਦਾ ਕਿਹਾ ਮੰਨੋ, ਉਹਨਾਂ ਦੀ ਗੱਲ ਮੰਨੋ। ਪੰਜਾਬ ਪੁਲਿਸ ਹਰ ਵੇਲੇ ਆਪ ਸਭ ਦੀ ਡਿਊਟੀ ਲਈ ਤਤਪਰ ਹੈ 24/7। ਸੋ ਪੰਜਾਬ ਪੁਲਿਸ ਨੂੰ ਬਣਦਾ ਮਾਣ ਦਿਓ, ਉਹਨਾਂ ਦੇ ਨਾਲ ਖੜੇ ਹੋਵੋ। ਜੈ ਹਿੰਦ, ਧੰਨਵਾਦ।